ਪਪਾ ਕਿ ਟੂਪੀਆਂ ਸਿਰਾਂ ਤੇ ਸਰਖਾਂਦੇ ਅੱਜ ਜਾਣਗੇ ਜਿਨ੍ਹਾਂ ਲਈ ਗਵਾਏ ਪੁੱਤ ਚਾਰ ਬਾਜਾ ਵਾਲਿਆ ਜਿਨ੍ਹਾਂ ਲਈ ਗਵਾਏ ਪੁੱਤ ਚਾਰ ਵਾਰ ਦਿੱਤਾ ਸਾਰਾ ਪਰਿਵਾਰ ਬਾਜਾ ਵਾਲਿਆ ਵਾਰ ਦਿੱਤਾ ਸਾਰਾ ਪਰਿਵਾਰ ਬਾਈ ਬੋਧਿਆ ਨੇ ਕਹਿਣਾ ਬਾਬਾ ਭੀੜ ਬੜੀ ਉੱਥੇ ਮੱਥਾ ਭਾਰੋਂ ਕਰ ਲਿਓ ਮਨਜੂਰ ਜੀ ਓਏ ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ ਪਰ ਲੰਗਰਾਂ ਚ ਜਾਣਗੇ ਜ਼ਰੂਰ ਜੀ ਓ ਬੋਧਿਆ ਨੇ ਕਹਿਣਾ ਬਾਬਾ ਭੀੜ ਬੜੀ ਉੱਥੇ ਮੱਥਾ ਭਾਰੋਂ ਕਰ ਲਿਓ ਮਨਜੂਰ ਜੀ ਓਏ ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ ਪਰ ਲੰਗਰਾਂ ਚ ਜਾਣਗੇ ਜ਼ਰੂਰ ਜੀ ਓ ਬੋਧੇ ਕਰ ਖੜੇ ਪਾਗੜਾ ਜਖੱਟੇ ਪਰਨੇ ਲਾਉਂਦੇ ਹੋਣ ਗੇੜੀਆਂ ਬਾਜਰ ਬਾਜਾ ਵਾਲਿਆ ਜੀ ਨਾਲੀ ਗਵਾਏ ਪੁੱਤ ਚਾਰ ਜੀ ਨਾਲੀ ਗਵਾਏ ਪੁੱਤ ਚਾਰ ਬਾਜਾ ਵਾਲਿਆ ਮਾਰ ਦਿੱਤਾ ਸਾਰਾ ਪਰਵਾਹ ਉਹ ਕਈਆਂ ਨੂੰ ਤਾਂ ਆ ਦਿਨ ਹੋਣੇ ਵੀ ਨਹੀਂ ਯਾਦ ਸੁੱਤੇ ਧੋਰੀਆਂ ਰਜਾਈਆਂ ਵਿੱਚ ਹੋਣ ਆ ਓਏ ਤੇ ਰੱਗ ਤਾਂ ਤਾਜ ਪੱਗਾਂ ਬਨ ਕੇ ਸਿਰਾਂ ਤੇ ਬੈਠੇ ਅੱਜ ਵੀ ਕਈ ਠੇਕਿਆਂ ਤੇ ਹੋਣ ਆ